ਹਿੱਟ ਐਂਡ ਰਨ ਕਾਨੂੰਨ ਵਿੱਚ ਕੀਤੀਆਂ ਗਈਆਂ ਤਬਦੀਲੀਆਂ ਤੋਂ ਬਾਅਦ ਹੜਤਾਲ ਤੇ ਗਏ ਟਰੱਕ ਅਤੇ ਟੈਂਕਰ ਡਰਾਈਵਰਾਂ ਕਾਰਨ ਪੰਜਾਬ 'ਚ ਹੋਏ ਡਰਾਈ ਪੈਟਰੋਲ ਪੰਪਾਂ ਦੀ ਸਪਲਾਈ ਬਹਾਲ ਕਰਵਾਉਣ ਲਈ ਬਠਿੰਡਾ ਦੇ ਜੱਸੀ ਪਾਓਵਾਲੀ ਵਿੱਚ ਵੱਖ-ਵੱਖ ਤੇਲ ਡੰਪਾਂ ਤੋਂ ਸਪਲਾਈ ਬਹਾਲ ਕਰਾਉਣ ਲਈ ਵੱਡੀ ਗਿਣਤੀ 'ਚ ਪੁਲਿਸ ਬਲ ਤਾਇਨਾਤ ਕੀਤਾ ਗਿਆ। ਪੁਲਿਸ ਅਧਿਕਾਰੀਆਂ ਵੱਲੋਂ ਤੇਲ ਟੈਂਕਰ ਨੂੰ ਅਸਕਾਰਟ ਕਰਕੇ ਪੈਟਰੋਲ ਪੰਪ ਤੱਕ ਲਿਜਾਇਆ ਗਿਆ ਤੇ ਵੱਡੀ ਗਿਣਤੀ 'ਚ ਪੁਲਿਸ ਬਲ ਤਾਇਨਾਤ ਕੀਤਾ ਗਿਆ ਤਾਂ ਜੋ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਸ਼ਰਾਰਤ ਨਾ ਕਰ ਸਕੇ। ਇਸ ਮੌਕੇ ਐਸਪੀ ਸਿਟੀ ਨਰਿੰਦਰ ਸਿੰਘ ਦਾ ਕਹਿਣਾ ਹੈ ਕਿ ਡਿਪੂਆਂ ਦੀ ਰਾਖੀ ਵਾਸਤੇ ਫੋਰਸ ਲੈ ਕੇ ਆਏ ਹਾਂ ਤੇ ਇੱਥੇ ਗੱਡੀਆਂ ਪੰਪਾਂ ਦੇ ਉੱਪਰ ਤੇਲ ਲੈ ਕੇ ਜਾਣਗੀਆਂ ਤੇ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਏਗੀ।
ਆਇਲ ਦੀ ਸਰਵਿਸਿਜ਼ ਐਸੈਂਸ਼ੀਅਲ ਸਰਵਿਸਿਜ਼ ਹੈਗੀਆਂ ਨੇ। ਸੋ ਜਿੱਥੇ ਜਿੱਥੇ ਜਿਹਦੀ ਜਿਹਦੀ ਰਿਕੁਆਇਰਮੈਂਟ ਹੈਗੀ ਹੈ, ਜਿੱਥੇ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਪ੍ਰੀਵੈਂਟਿਵ ਮੈਜ਼ਰ ਵਾਸਤੇ ਜਿਹੜੀ ਹੈਗੀ ਪੁਲਿਸ ਫੋਰਸ ਡਿਪਲੋਏ ਕੀਤੀ ਹੈ ਤਾਂ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਹੈਗਾ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਸਰ, ਕੀ ਵਿਗਲਾ ਰਸਤਾ ਕੱਢਿਆ, ਕਿਵੇਂ ਡਰਾਈਵਰ ਤੁਸੀਂ ਹਾਇਰ ਕੀਤੇ ਨੇ, ਲੈ ਕੇ ਆਏ ਹੋ?
ਨਹੀਂ, ਦੇਖੋ, ਇਹ ਤਾਂ ਕੰਪਨੀ ਦਾ ਜਿਹੜਾ ਹੈਗਾ ਇੰਟਰਨਲ ਇਹ ਚੀਜ਼ ਹੈਗੀ ਹੈ। ਅਸੀਂ ਤਾਂ ਜਸਟ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਵੀ ਤਾਂ ਕਿ ਕੋਈ ਬੰਦਾ ਕਿਸੇ ਤਰ੍ਹਾਂ ਦੀ ਸ਼ਰਾਰਤ ਨਾ ਕਰ ਸਕੇ। ਸਾਡਾ ਪਰਪਸ ਇੰਨਾ ਵੀ ਕਿਸੇ ਤਰ੍ਹਾਂ ਦੀ ਲਾਅ ਐਂਡ ਆਰਡਰ ਜਿਹੜੀ ਸਿਚੁਏਸ਼ਨ ਹੈ, ਉਹਨੂੰ ਕੰਟਰੋਲ ਰੱਖਿਆ ਜਾ ਸਕੇ ਤੇ ਕੋਈ ਵੀ ਬੰਦਾ ਕਿਸੇ ਤਰ੍ਹਾਂ ਦੀ ਕੋਈ ਇਲੀਗਲ ਐਕਟੀਵਿਟੀ ਜਾਂ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਸ ਕਰਕੇ ਅਸੀਂ
ਹੁਣ ਸਾਰੇ ਸ਼ਹਿਰ 'ਚ ਬਹਾਲ ਕਰੋਗੇ, ਸਾਰੇ ਪੰਪਾਂ ਤੇ ਜਾਂ?
ਡੈਫੀਨਿਟਲੀ ਜਿਹੜੀ ਜਿਹੜੀ ਗੱਡੀ ਆ ਰਹੀ ਹੈ ਇਹਨਾਂ ਦੀ, ਉਹਨਾਂ ਨੂੰ ਸਪਲਾਈ ਦੇ ਰਹੇ ਨੇ ਤੇ ਸਾਡੇ ਵੱਲੋਂ ਜਿਹੜੀ ਕੋਈ ਬਣਦੀ ਸੁਰੱਖਿਆ ਹੈਗੀ, ਉਹ ਮੁਹੱਈਆ ਕਰਾਈ ਜਾ ਰਹੀ ਹੈ।
ਧਰਨਾ ਕਰਕੇ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ ਨੇ ਉਹ?
ਅਸੀਂ ਦੋਨਾਂ ਨਾਲ, ਉਹਨਾਂ ਨਾਲ ਵੀ ਗੱਲ ਕਰਕੇ ਇਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜੇ protest ਹੈਗਾ ਇਹਨੂੰ ਖਤਮ ਕੀਤਾ ਜਾ ਸਕੇ।
ਪੁਲਿਸ ਦੀ ਗਿਣਤੀ ਵਧਾਈ ਹੈ ਸਰ, ਇੱਥੇ ਡਿਪੂਆਂ ਦੇ ਬਾਹਰ ਪੁਲਿਸ ਤਾਇਨਾਤ ਕੀਤੀ ਗਈ ਹੈ।
ਪੁਲਿਸ ਦੀ ਗਿਣਤੀ ਜਿਹੜੀ ਹੈਗੀ ਹੈ, ਅਸੀਂ ਜਿਹੜੀ ਪੁਲਿਸ ਫੋਰਸ ਹੈ ਉਹ ਪ੍ਰੀਵੈਂਟਿਵ ਮੈਜ਼ਰ ਵਾਸਤੇ ਡਿਪਲੋਏ ਕੀਤੀ ਹੈ ਤਾਂ ਕਿ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਹਾਦਸਾ ਜਾਂ ਦੁਰਘਟਨਾ ਜਿਹੜੀ ਹੈਗੀ ਉਸ ਨੂੰ ਹੋਣ ਤੋਂ ਪਹਿਲੇ ਰੋਕੇ।
ਟੈਂਕਰ ਭਰਵਾਏ ਗਏ ਨੇ ਜੀ?
ਅਸੀਂ ਇਹ ਲੈ ਕੇ ਆਏ ਹਾਂ, ਜਿਹੜੇ ਜਿਹੜੇ ਉਹਨਾਂ ਦੇ ਹੋਰ ਵੀ ਕੰਪਨੀ ਦੇ ਆ ਰਹੇ ਨੇ, ਪਰਸਨਲ ਟੈਂਕਰ ਨੇ, ਉਹ ਲੈ ਕੇ ਆ ਰਹੇ ਨੇ, ਉਹਨਾਂ ਨੂੰ ਭਰਵਾਵਾਂਗੇ।
ਠੀਕ ਹੈ ਜੇਕਰ ਗੱਲ ਕੀਤੀ ਜਾਵੇ, ਸੈਂਕੜਿਆਂ ਦੀ ਗਿਣਤੀ 'ਚ ਪੰਪ ਡਰਾਈ ਪਏ ਨੇ, ਕੀ ਸੰਭਵ ਹੈ ਤੁਸੀਂ ਅੱਜ ਅੱਜ ਉੱਥੇ ਸਪਲਾਈ ਬਹਾਲ ਕਰਾ ਸਕੋ?
ਜੀ। ਡੈਫੀਨਿਟਲੀ ਜਿਹੜੀ ਹੈਗੀ ਹੌਲੀ ਹੌਲੀ ਹਰੇਕ ਚੀਜ਼ ਦਾ ਹੱਲ ਹੁੰਦਾ, ਸੋ ਇਸ ਸਿਚੁਏਸ਼ਨ ਨੂੰ ਵੀ ਹੌਲੀ ਹੌਲੀ ਰਿਜ਼ੋਲਵ ਕਰ ਲਿਆ ਜਾਵੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਤੁਸੀਂ ਜਾਣਦੇ ਹੋ ਕਿ ਸਵੇਰ ਤੋਂ ਕਾਫੀ ਜ਼ਿਆਦਾ ਹੜਕੰਪ ਮਚੀ ਹੋਈ ਸੀ ਕਿ ਕਈ ਸਾਰੇ ਜਿਹੜੇ ਟਰਾਂਸਪੋਰਟਰਸ, ਟੈਂਕਰਸ ਵਗੈਰਾ ਜਿਹੜਾ ਸਟ੍ਰਾਈਕ ਤੇ ਨੇ ਤੇ ਇਸ ਕਰਕੇ ਪੈਟਰੋਲ ਪੰਪਸ ਤੇ ਕਾਫੀ ਲੋਕੀ ਜਿਹੜੇ ਜਮ੍ਹਾਂ ਹੋ ਰਹੇ ਸੀਗੇ ਤੇ ਕਾਫੀ ਇਸ਼ੂਜ਼ ਜਿਹੜੇ ਹੈਗੇ ਉਹ ਰੇਜ਼ ਹੋ ਰਹੇ ਸੀ। ਤੇ ਆਪਾਂ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਹੈਗਾ ਇੱਕ ਇਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਸੀ, ਟਰਾਂਸਪੋਰਟਰਸ ਦੇ ਨਾਲ ਵੀ ਮੀਟਿੰਗ ਕੀਤੀ। ਉਹਦੇ ਬਾਅਦ ਜਿਹੜੇ ਡਰਾਈਵਰਸ ਹੈਗੇ, ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਦੇ ਨਾਲ ਵੀ ਆਪਾਂ ਮੀਟਿੰਗ ਕੀਤੀ ਤੇ ਉਹਨਾਂ ਨੂੰ ਆਪਾਂ ਕੋਸ਼ਿਸ਼ ਜ਼ਰੂਰ ਕੀਤੀ ਸੀਗੀ ਕਿ ਉਹ ਸਾਡੇ ਨਾਲ ਜਿਹੜੇ ਆ ਕੇ ਤਿਆਰ ਹੋ ਜਾਣ ਤੇ ਇਹ ਸਪਲਾਈ ਲਾਈਨ ਨੂੰ ਰੀਐਸਟੈਬਲਿਸ਼ ਕਰਨ, ਪਰ ਉਹਨਾਂ ਦੇ ਆਪਣੇ ਇਸ਼ੂਜ਼ ਸੀਗੇ ਤੇ ਇਸ ਕਰਕੇ ਆਪਾਂ ਜਿਹੜਾ ਇੱਕ ਵੱਖਰਾ ਜਿਹੜਾ ਹੱਲ ਇਹ ਲੱਭਿਆ ਕਿ ਜਿਹੜੇ ਆਪਣੇ ਕੋਲ ਡਰਾਈਵਰਸ ਨੇ ਤੇ ਟਰਾਂਸਪੋਰਟ ਦੀ ਗਾੜੀਆਂ ਜਿਹੜਾ ਹੈਗਾ ਉਹ ਆਪਾਂ ਲੈ ਕੇ ਆਪਣਾ ਸਪਲਾਈ ਲਾਈਨ ਨੂੰ ਰੀਐਸਟੈਬਲਿਸ਼ ਕਰੀਏ। ਤੇ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਹੁਣੇ ਹੁਣੇ ਆਪਾਂ ਜਿਹੜਾ ਪਹਿਲਾ ਟੈਂਕਰ ਹੈਗਾ IOCL ਦੇ ਡਿਪੋ ਤੋਂ, ਉਹ ਤੋਰ ਦਿੱਤਾ ਹੈਗਾ ਭਰਨ ਤੋਂ ਬਾਅਦ। ਤੇ ਇਸ ਤੋਂ ਇਲਾਵਾ ਹੋਰ ਵੀ ਆਪਾਂ ਬਾਕੀ ਕਾਫੀ ਸਾਰੇ ਡਰਾਈਵਰਸ ਜਿਹੜੇ ਹੈਗੇ ਉਹ ਅਰੇਂਜ ਕੀਤੇ ਹੋਏ ਨੇ ਤੇ ਹੁਣ HPCL ਤੇ IOCL ਦੇ ਜਿਹੜੇ ਆਪਣੇ ਡਿਪੋ ਹੈ, ਉੱਥੇ ਉਹਨਾਂ ਦੀ ਫਿਲਿੰਗ ਹੋ ਰਹੀ ਹੈ ਤੇ ਇੱਕ ਟੈਂਕਰ ਜਾ ਚੁੱਕਿਆ ਹੈ ਤੇ ਬਾਕੀ ਟੈਂਕਰ ਜਿਹੜੇ ਹੈਗੇ ਆ ਉਹ ਛੇਤੀ ਹੀ ਬਾਕੀ ਸਾਰੇ ਜ਼ਿਲ੍ਹਿਆਂ ਦੇ ਲਈ ਤੇ ਪੰਜਾਬ ਵਿੱਚ ਵੀ ਤੇ ਬਠਿੰਡਾ ਵਿੱਚ ਵੀ ਜਿਹੜਾ ਹੈਗਾ ਸਪਲਾਈ ਨੂੰ ਇਨਸ਼ੋਰ ਕਰਾਂਗੇ ਤਾਂ ਸਪਲਾਈ ਜਿਹੜੀ ਹੈਗੀ ਹੈ ਉਹ ਦੁਬਾਰਾ ਤੋਂ ਐਸਟੈਬਲਿਸ਼ ਹੋ ਜਾਊਗੀ। ਤੇ ਇਸ ਕਰਕੇ ਮੈਂ ਬੇਨਤੀ ਇਹੀ ਕਰਾਂਗਾ ਪਬਲਿਕ ਤੋਂ ਕਿ ਕਿਸੇ ਤਰੀਕੇ ਨਾਲ ਕੋਈ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈਗੀ ਹੈ। ਇੰਨਾ ਪੈਨਿਕ ਨਾ ਕਰਨ, ਉੱਥੇ ਜਾ ਕੇ ਜ਼ਬਰਦਸਤੀ ਪੈਟਰੋਲ ਪੰਪਸ ਤੇ ਤੁਸੀਂ ਪੈਨਿਕ ਫਿਲਿੰਗ ਕਰਾਉਣ ਦੀ ਲੋੜ ਨਹੀਂ ਹੈਗੀ ਹੈ। ਇਹ ਸਪਲਾਈ ਲਾਈਨ ਜਿਹੜੀ ਹੈਗੀ ਹੈ ਉਹ ਆਹਿਸਤਾ ਆਹਿਸਤਾ ਰੀਐਸਟੈਬਲਿਸ਼ ਹੋ ਰਹੀਆਂ ਨੇ ਤੇ ਕਿਸੇ ਨੂੰ ਵੀ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਕਿਸੇ ਵੀ ਤਰੀਕੇ ਨਾਲ ਪੈਟਰੋਲ, ਡੀਜ਼ਲ, ATF, ਬਾਕੀ ਜਿਸ ਤਰੀਕੇ ਦੇ ਫਿਊਲ ਹੈ, ਉਹਦੀ ਕਮੀ ਜਿਹੜੀ ਹੈਗੀ ਹੈ ਉਹ ਪੂਰੀ ਨਹੀਂ ਹੋਣ ਦਿੱਤੀ ਜਾਵੇ।
ਇਹ ਬਠਿੰਡਾ ਤੋਂ ਜਿੰਨੇ ਵੀ ਆਇਲ ਡਿਪੂਸ ਹੈਗੇ ਆ, ਉੱਥੋਂ ਜਿਹੜੀ ਪੈਟਰੋਲ ਦੀ, ਡੀਜ਼ਲ ਦੀ ਸਾਰੀ ਸਪਲਾਈ ਜਿਹੜੀ ਉਹ ਰਿਜ਼ਿਊਮ ਕੀਤੀ ਗਈ ਆ। ਔਰ ਇਹਦੇ ਲਈ ਸਾਡੇ ਜਿੰਨੇ ਵੀ ਸਾਡੇ ਡਰਾਈਵਰ ਔਰ ਟਰਾਂਸਪੋਰਟਰ ਭਰਾ ਸੀਗੇ, ਉਹਨਾਂ ਸਾਰਿਆਂ ਨਾਲ ਅਸੀਂ ਚੰਗੀ ਤਰ੍ਹਾਂ ਗੱਲ ਕਰਕੇ ਜਿਹੜੇ ਨਵੇਂ ਲਾਜ਼ ਬਣੇ ਉਹਦੇ ਬਾਰੇ ਉਹਨਾਂ ਨੂੰ ਦੱਸਤਾ। ਇਹ ਵੀ ਦੱਸਤਾ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹਨਾਂ ਦੇ ਨਾਲ ਆ ਔਰ ਜਿਹੜਾ ਵੀ ਉਹਨਾਂ ਦਾ ਕੋਈ ਇਸ਼ੂ ਹੈਗਾ ਵਾ, ਉਹ ਸਰਕਾਰ ਲੈਵਲ ਤੇ ਉਸ ਪਲੇਟਫਾਰਮ ਤੇ ਉਹ ਗੱਲ ਕਰਕੇ ਉਹਨੂੰ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਜਲਦ ਹੱਲ ਕੀਤਾ ਵੀ ਜਾਊਗਾ। ਸੋ ਇਹਦੇ ਨਾਲ ਨਾਲ ਜਿੰਨੇ ਵੀ ਟੈਂਕਰਸ ਹੈਗੇ ਆਇਲਸ ਦੇ, ਇਹਨਾਂ ਨੂੰ ਅਸੀਂ ਸਪੈਸ਼ਲ ਐਸਕੌਰਟਸ ਲਾ ਕੇ ਜਲਦ ਤੋਂ ਜਲਦ ਪੰਜਾਬ ਦੇ ਸਾਰੇ ਡੈਸਟੀਨੇਸ਼ਨਸ ਤੇ ਬਠਿੰਡੇ ਤੋਂ ਭੇਜ ਰਹੇ ਹਾਂ। ਭਾਵੇਂ ਉਹ ਹਿੰਦੁਸਤਾਨ ਪੈਟਰੋਲੀਅਮ ਆ, ਭਾਰਤ ਪੈਟਰੋਲੀਅਮ ਆ ਜਾਂ ਇੰਡੀਅਨ ਆਇਲ ਦਾ ਹੈਗਾ, ਉਹ ਸਾਰਾ ਸਟਾਕ ਜਿਹੜਾ ਉਹ ਪੈਟਰੋਲ ਪੰਪਸ ਦੇ ਉੱਤੇ ਰਾਤ ਰਾਤ ਤੱਕ ਸਾਰਾ ਕੁਝ ਪਹੁੰਚ ਜਾਏਗਾ। ਲੋਕਾਂ ਨੂੰ ਇਹੋ ਹੀ ਅਪੀਲ ਹੈਗੀ ਆ ਕਿ ਉਹ ਪੈਨਿਕ ਨਾ ਕਰਨ, ਤੇਲ ਦੀ ਕੋਈ ਪ੍ਰੋਬਲਮ ਨਹੀਂ, ਉਹ ਰਾਤ ਰਾਤ ਤੱਕ ਸਾਰਾ ਜਿਹੜਾ ਹੈਗਾ ਇਹ ਸਪਲਾਈ ਜਿਹੜੀ ਬਿਲਕੁਲ ਨਾਰਮਲ ਰਿਜ਼ਿਊਮ ਹੋ ਜਾਏਗੀ।